ਕੌਡੀ, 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 ਕੌਡੀ।
ਕਿਹਾ ਨਾ ਕਿਤੇ ਮੋਨੋ ਪੀਜੇ ਓਏ, ਰੱਬ ਨੂੰ ਚਲਾਕ ਬੀੜੀ ਚਾਰ ਦੀ, ਲੱਡੂ ਪਾਈਆ ਦੇ ਕੇ ਭਾਲਦੀ ਆ।
ਓਏ ਭਾਲਦੀ ਆ ਬੀਜੇ, ਪਰੇ, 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 ਏਕਮ ਤੇ ਜੂਲੀ। ਹਾਂ, ਹਾਂ, ਹਾਂ। ਆਹ ਜਿੱਥੇ ਫੁਰਤੀ ਐ, ਇਹਦੇ ਬਾਪ ਨੇ ਲਿਖਿਆ ਸੀਗਾ, ਪਹਿਲਾਂ ਖੇਡੀ ਬਹੁਤ ਕਬੱਡੀ, ਕੋਈ ਟੀਮ ਨਾ ਜਿੱਤਣੋਂ ਛੱਡੀ, ਫਿਰ ਸੀਨੇ ਉੱਤੇ ਵੱਜ ਗਏ ਐਸੇ ਨੈਣਾਂ ਵਾਲੇ ਤੀਰ, ਮੇਰੀ ਕਿੱਧਰੇ ਗਈ ਕਬੱਡੀ, ਮੇਰਾ ਕਿੱਧਰੇ ਗਿਆ ਸਰੀਰ। ਫਰੰਦੀਪੁਰੀਏ ਦਾ ਦੂਜਾ ਜੱਫਾ, 10,000 ਦਾ, ਮੰਨੂ ਮਹਾਵਾ ਅਮਰੀਕਾ, ਆ ਸਾਡਾ ਕਹਿੰਦੇ ਮਿੱਠੂ ਕੈਨੇਡਾ, ਇਹ ਆ ਜੱਗਾ ਭੁੱਸਿਆਂ ਵਾਲਾ ਇੱਥੇ।
ਆ ਫੋਟੋ ਜੀ ਕਹਿੰਦੇ ਨੇ।
ਆ ਤੰਦੂਰ ਚ ਕੋਲੇ ਪਾ ਗਿਆ ਸੀਗਾ। ਹੁਣ ਦੇਖਾਂਗੇ ਗੱਲ ਕਿੱਧਰ ਨੂੰ ਜਾਂਦੀ ਆ। ਆ ਪ੍ਰੀਤ ਸਰਪੰਚ ਵੀ ਆਇਆ ਹੋਇਆ। ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ ਬੱਲੇ। ਬਾਹਰ,
ਓ ਬੱਲੇ, ਬੱਲੇ, ਬੱਲੇ।
ਬਾਹਰ ਯਾਰ, ਬਾਹਰ, ਬਾਹਰ। ਓ ਬਾਈ, ਬਾਹਰ ਯਾਰ।
ਆ ਜਿਹੜੇ ਰੁਮਾਲ ਕਰਕੇ ਨਹੀਂ ਭੱਜਦੇ। ਲਓ ਜੂਲੀ ਵੀ ਕਹਿੰਦੇ ਕਬੱਡੀ ਪੈ ਰਹੀ ਹੈ। ਇਹ ਦੋਨੇ ਟੀਮਾਂ ਕਹਿੰਦੇ ਡਟੀਆਂ ਹੋਈਆਂ ਨੇ। ਉਹ ਮੁੰਡੇ ਕਹਿੰਦੇ ਅੜੇ ਹੋਏ ਨੇ। ਉਧਰ ਮਨੂ ਕਹਿੰਦੇ ਅਮਰੀਕਾ ਦੇ ਵਿੱਚ ਆਪਣੇ ਯਾਰਾਂ ਨਾਲ, ਬੇਲੀਆਂ ਨਾਲ, ਭਰਾਵਾਂ ਦੇ ਨਾਲ ਬੈਠਾ ਹੋਣਾ। ਆਓ ਸਭ ਲਈ ਦੁਆਵਾਂ ਨੇ। ਓ ਭੱਜੋ,
ਪਰੇ, ਪਰੇ, ਪਰੇ। ਆ ਬਾਹਰ, ਬਾਹਰ ਯਾਰ, ਆ ਕੀ ਵੇਖੋ ਯਾਰ, ਆ ਦੇਖੋ ਯਾਰ। ਯਾਰ ਆ ਵੇਖੋ ਕੀ ਯਾਰ, ਤੁਸੀਂ ਕੱਢਣਾ ਪਾਉਣਾ, ਮੁੰਡਿਆਂ ਨੂੰ ਕੌਡੀ ਖੇਡਣ ਦਿਓ ਭਰਾ ਬਣ ਕੇ ਯਾਰ। ਲੈ ਦੱਸ, ਆ ਢੋਲ ਵਾਲਿਆ, ਆ ਯਾਰ ਅੱਧਾ ਤਮਾਸ਼ਾ ਤੁਸੀਂ ਬਣਾ ਦਿੰਦੇ ਫੜ ਕੇ ਯਾਰ।
ਮੈਨੂੰ ਉਸਤਾਦ ਦਾ ਜਵਾਕਾਂ ਦਾ ਝਾੜ ਵੀ ਚੰਗਾ ਲੱਗਦਾ ਹੈ।
ਦੱਸ ਯਾਰ, ਆ।
ਉਧਰ ਕਹਿੰਦੇ ਵੀ ਧੰਨਵਾਦ ਹੈ ਮੁੰਡੇ ਖੰਡ ਵਾਲੇ ਦਾ, ਪਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ। ਉੱਥੇ ਟੀਟੂ ਮਹਾਜਨ ਹੋਣੀਂ, ਰਾਜੇ ਕਾ ਸੋਨੂ, ਸਾਰਿਆਂ ਦਾ ਧੰਨਵਾਦ ਹੈ। ਔਰ ਰੇਡ ਪੈ ਗਈ।
ਉਧਰ ਸਾਡਾ ਵੀਰ ਕਹਿੰਦੇ ਕਰਨ, ਆ ਜੱਫੇ ਤੋਂ ਬਾਅਦ ਗੱਲ ਕਰਾਂਗੇ। 10,000 ਦਾ ਦੂਜਾ ਲੱਗ ਗਿਆ। ਨਵ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।